ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ master cadre ਦੇ ਸੰਬੰਧ ਵਿੱਚ। Master cadre ਦੇ ਸੰਬੰਧ ਵਿੱਚ ਕੀ ਅਪਡੇਟ ਆਈ ਹੈ, notification ਜਾਰੀ ਕੀਤਾ ਗਿਆ ਹੈ, ਕੀ ਇਹ notification, ਕਿਹੜੀਆਂ ਪੋਸਟਾਂ ਨੇ, ਕਿੰਨੀਆਂ ਪੋਸਟਾਂ ਨੇ, ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਇਸ ਦੇ ਵਿੱਚ ਪਚਵੰਜਾ ਪਰਸੈਂਟ ਵਾਲੀ ਸ਼ਰਤ ਲਾਗੂ ਹੋਵੇਗੀ ਜਾਂ ਨਹੀਂ ਲਾਗੂ ਹੋਵੇਗੀ, ਤਾਂ ਇਸ ਦੀ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਪੋਸਟਾਂ ਤੇ ਕਿੰਨੀਆਂ ਪੋਸਟਾਂ ਆਈਆਂ ਨੇ। ਤੁਸੀਂ ਵੇਖ ਸਕਦੇ ਹੋ, ਇਹ ਪੋਸਟਾਂ ਆਈਆਂ ਨੇ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਜਿਹੜੀਆਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ। ਇਹ ਤੇਰਾਂ ਤਰੀਕ ਨੂੰ ਜਿਹੜਾ ਇਹ ਪਬਲਿਕ ਨੋਟਿਸ ਜਾਰੀ ਕਰ ਦਿੱਤਾ ਗਿਆ, ਜੋ ਕਿ ਵੈਬਸਾਈਟ ਤੇ ਵੀ ਆਪਣੇ ਕੋਲ ਇਹ ਪਬਲਿਕ ਨੋਟਿਸ ਵੇਖਣ ਨੂੰ ਮਿਲ ਰਿਹਾ। ਪਬਲਿਕ ਨੋਟਿਸ ਜਿਹੜਾ ਇਹ ਐਜੂਕੇਸ਼ਨ recruitment ਬੋਰਡ ਦੀ ਵੈਬਸਾਈਟ ਤੇ ਵੀ ਆ ਚੁੱਕਿਆ ਹੈ। ਤਾਂ ਜਿਸ ਦੇ ਲਈ ਜਿਹੜਾ ਪਿਛਲੇ ਦਿਨੀ ਆਪਾਂ ਸੁਣਿਆ ਸੀ ਵੀ ਛੱਤੀ ਸੌ ਜਿਹੜਾ ਸਪੈਸ਼ਲ ਟੀਚਰਾਂ ਦੀ ਭਰਤੀ ਕੀਤੀ ਜਾਣੀ ਹੈ, ਉਸ ਦੇ ਸੰਬੰਧ ਵਿੱਚ ਇਹ ਜਿਹੜਾ ਇਹ master cadre ਦੀ ਭਰਤੀ ਕੀਤੀ ਜਾਣੀ ਹੈ, ਜਿਸ ਦੇ ਵਿੱਚ ਸੋਲਾਂ ਸੌ ਪੰਜਾਹ ਪੋਸਟਾਂ ਦੀ ਜਿਹੜੀ ਕਿਹਾ ਸੀ ਭਰਤੀ ਕੀਤੀ ਜਾਵੇਗੀ। ਤਾਂ ਉਸ ਦੇ ਸੰਬੰਧ ਵਿੱਚ ਜਿਹੜੇ ਪਹਿਲਾਂ ਇਹ ਸਾਰੀਆਂ ਇੱਕੇ ਵਾਰੀ ਜਿਹੜੀ ਭਰਤੀ ਕੰਪਲੀਟ ਨਹੀਂ ਕੀਤੀ ਜਾਣੀ ਇਸ ਤੇ ਉਸ ਦੇ ਸੰਬੰਧ ਦੇ ਵਿੱਚ ਇਹ ਇੱਕ notification ਜਾਰੀ ਕੀਤਾ ਗਿਆ। ਸਿੱਖਿਆ ਵਿਭਾਗ ਪੰਜਾਬ ਵੱਲੋਂ ਤਿੰਨ ਸੌ ਬੱਤੀ ਸਪੈਸ਼ਲ ਐਜੂਕੇਟਰ ਟੀਚਰਾਂ ਦੀ ਜਿਹੜੀ ਭਰਤੀ, master cadre ਦੀ ਭਰਤੀ ਕੀਤੀ ਜਾਣੀ ਹੈ, ਕਰਨ ਲਈ ਯੋਗ ਉਮੀਦਵਾਰਾਂ ਤੋਂ ਪ੍ਰਤੀ ਬੇਨਤੀਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਲਈ ਜਿਹੜੀਆਂ ਸਾਰੀਆਂ ਸ਼ਰਤਾਂ ਨੇ, ਇੱਕੀ ਤਰੀਕ ਨੂੰ ਆਪਣੇ ਕੋਲ ਵੈਬਸਾਈਟ ਤੇ ਆ ਜਾਵੇਗਾ। ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਸ ਦੀ ਪੂਰਾ ਜਿਹੜਾ notification ਜਾਰੀ ਕੀਤਾ ਜਾਵੇਗਾ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕਿਵੇਂ ਕਿਵੇਂ ਅਪਲਾਈ ਕਰਨਾ ਹੈ, ਤਾਂ ਪੂਰੀ ਐਲੀਜੀਬਿਲਟੀ ਦੱਸੀ ਜਾਵੇਗੀ। ਤਾਂ ਇਸ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਸਪੈਸ਼ਲ ਐਜੂਕੇਟਰ ਦੀ ਹੈ ਇਹ ਭਰਤੀ ਹੈ। ਤਾਂ ਇਸ ਦੇ ਵਿੱਚ ਜਿਨ੍ਹਾਂ ਨੇ ਜਨਰਲ ਬੀਐਡ ਕੀਤੀ ਹੋਈ ਹੈ, ਜਿਹੜੀ ਆਪਾਂ ਆਮ ਬੀਐਡ ਕੀਤੀ ਹੋਈ ਹੈ, ਤਾਂ ਉਹ ਜਿਹੜੀ ਬੀਐਡ ਵਾਲੇ ਐਲੀਜੀਬਲ ਨਹੀਂ ਹੋਣਗੇ, ਕਿਉਂਕਿ ਇਸ ਦੇ ਵਿੱਚ ਇਹ ਉਹ ਟੀਚਰ ਹੋਣਗੇ ਜਿਹੜੇ ਸਪੈਸ਼ਲ ਬੱਚਿਆਂ ਨੂੰ, ਜਿਹੜੇ ਸਪੈਸ਼ਲ ਨੀਡ ਵਾਲੇ ਬੱਚੇ ਹੁੰਦੇ ਨੇ, ਲਗਭਗ ਡਿਸਐਬਿਲਿਟੀ ਵਾਲੇ ਬੱਚੇ, ਲਗਭਗ ਇੱਕੀ ਤਰ੍ਹਾਂ ਦੀਆਂ ਡਿਸਐਬਿਲਿਟੀ ਹੈਗੀਆਂ ਨੇ, ਆਪਾਂ ਬੀਐਡ ਦੇ ਵਿੱਚ ਪੜ੍ਹ ਚੁੱਕੇ ਹਾਂ। ਤਾਂ ਉਹਨਾਂ ਬੱਚਿਆਂ ਨੂੰ ਜਿਹੜਾ ਡੀਲ ਕਰਨ ਵਾਸਤੇ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਪੈਸ਼ਲ ਟੀਚਰ ਜਿਹੜੇ, ਕਿਉਂਕਿ ਉਹਨਾਂ ਦੀਆਂ ਸਪੈਸ਼ਲ ਨੀਡਸ ਹੁੰਦੀਆਂ ਨੇ ਬੱਚਿਆਂ ਦੀਆਂ, ਤਾਂ ਉਹਨਾਂ ਨੂੰ ਜਿਹੜਾ ਪੜ੍ਹਾਉਣ ਵਾਸਤੇ ਸਪੈਸ਼ਲ ਟੀਚਰਾਂ ਦੀ ਭਰਤੀ ਕੀਤੀ ਜਾਣੀ ਹੈ। ਤਾਂ ਜਿਸ ਦੇ ਵਿੱਚ ਜਨਰਲ ਬੀਐਡ ਵਾਲੇ ਜਿਹੜੇ ਨੇ ਉਸ ਦੇ ਵਿੱਚ ਸ਼ਾਮਲ ਨਹੀਂ ਕੀਤੇ ਜਾਣਗੇ। ਤਾਂ ਬੀਐਡ ਵਾਲੇ ਕਿ ਜਿਨ੍ਹਾਂ ਨੇ ਸਪੈਸ਼ਲ ਬੀਐਡ ਕੀਤੀ ਹੋਈ ਹੈ, ਤਾਂ ਉਹ ਹੀ ਸ਼ਾਮਲ ਹੋਣਗੇ। ਤਾਂ ਇਸ ਦੇ ਨਾਲ ਪਚਵੰਜਾ ਪਰਸੈਂਟ ਦੀ ਆਪਾਂ ਗੱਲ ਕਰੀਏ ਸ਼ਰਤ ਦੇ ਸੰਬੰਧ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਕਿ ਆਪਣੇ ਕੋਲ ਇੱਕ ਜਿਹੜਾ ਗਜਟ ਆਇਆ ਸੀ, ਤਾਂ ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਇਹ ਸਪੈਸ਼ਲ ਜਿਹੜਾ special educator teacher master cadre ਜਿਹੜੀ ਭਰਤੀ ਕੀਤੀ ਜਾਣੀ ਹੈ, ਪਝੱਤਰ ਪਰਸੈਂਟ ਜਿਹੜੀ ਸਿੱਧੀ ਭਰਤੀ ਕੀਤੀ ਜਾਣੀ ਹੈ ਤੇ ਪੱਚੀ ਪਰਸੈਂਟ ਜਿਹੜੇ ਨੇ ਉਹਨਾਂ ਨੂੰ ਜਿਹੜਾ ਆਪਣੇ ਕੋਲ ਪ੍ਰਮੋਸ਼ਨ ਤੋਂ ਲਿਆਂਦੇ ਜਾਣਗੇ। ਤਾਂ ਇਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਐਲੀਜੀਬਿਲਟੀ ਦੇ ਵਿੱਚ ਲਿਖਿਆ ਹੋਇਆ, should pass graduation of any stream for the recognized university ਤੋਂ, ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕਿਸੇ ਵੀ ਸਟਰੀਮ ਦੇ ਵਿੱਚ B A, B S C, B com ਦੇ ਵਿੱਚ ਤੁਸੀਂ ਪਾਸ ਕੀਤੀ ਹੋਵੇ, ਐਲੀਜੀਬਲ ਹੋਣਗੇ। ਤੇ ਨਾਲ ਪਚਵੰਜਾ ਪਰਸੈਂਟ ਮਾਰਕਸ ਜਿਹੜੇ ਜਨਰਲ ਕੈਟਾਗਰੀ ਲਈ ਪਚਵੰਜਾ ਪਰਸੈਂਟ ਹੋਣਗੇ ਤੇ ਰਿਜ਼ਰਵ ਕੈਟਾਗਰੀ ਨੂੰ ਜਿਹੜਾ ਪੰਜਾਹ ਪਰਸੈਂਟ ਮਾਰਕਸ ਜਿਹੜੇ ਨੇ ਉਹ ਦਿੱਤੇ ਜਾਣਗੇ, ਜਿਵੇਂ S C, B S C, backward class ਉਹਨਾਂ ਲਈ ਜਿਹੜਾ ਇਹ ਪਚਵੰਜਾ ਪਰਸੈਂਟ ਜਿਹੜੀ ਹੈ, ਪੰਜਾਹ ਪਰਸੈਂਟ ਹੋਣਗੇ ਤੇ ਬਾਕੀ ਜਨਰਲ ਲਈ ਪਚਵੰਜਾ ਪਰਸੈਂਟ ਹੋਣਗੇ। ਤਾਂ ਇਸ ਤੋਂ ਆਪਾਂ ਨੂੰ ਇਹ ਪਤਾ ਚੱਲਦਾ ਕਿ ਜਿਹੜੀ ਪਚਵੰਜਾ ਪਰਸੈਂਟ ਵਾਲੀ ਸ਼ਰਤ ਜਿਹੜੀ master cadre 'ਤੇ ਲੱਗਣ ਵਾਲੀ ਹੈ, ਆਉਣ ਵਾਲੇ ਸਮੇਂ ਵਿੱਚ ਵੀ master cadre ਦੀਆਂ ਜਿਹੜੀਆਂ ਜਨਰਲ ਪੋਸਟਾਂ ਆਉਣਗੀਆਂ ਤਾਂ ਉਸ ਦੇ ਵਿੱਚ ਜਿਹੜੀ ਇਹ ਸ਼ਰਤ ਜਿਹੜੀ ਆ ਹਟਾਈ ਨਹੀਂ ਗਈ। ਜਿਵੇਂ ਆਪਾਂ ਯੂਨੀਅਨ ਵੱਲੋਂ ਜਿਹੜੀ ਇਸ ਦੇ ਸੰਬੰਧ ਦੇ ਵਿੱਚ ਬਹੁਤ ਸਾਰੀ ਪ੍ਰੋਟੈਕਸ਼ਨ ਕੀਤੇ, ਬਹੁਤ ਸਾਰੇ ਆਪਣੇ ਕੋਲ ਮੰਗ ਕੀਤੀ ਜਾ ਰਹੀ ਤੇ ਸਰਕਾਰ ਇਸ ਦੇ ਕਹਿ ਰਹੀ ਸੀ ਕਿ ਵਿਚਾਰ ਕੀਤਾ ਜਾਵੇਗਾ, ਪਰ ਇਸ ਦੇ ਵਿੱਚ ਸਪੈਸ਼ਲ ਐਜੂਕੇਟਰ ਦੇ ਲਈ ਜਿਹੜਾ ਪਚਵੰਜਾ ਪਰਸੈਂਟ ਦੀ ਸ਼ਰਤ ਰੱਖੀ ਗਈ ਹੈ, ਤਾਂ ਇਸ ਲਈ ਜਿਹੜਾ ਬੀ ਐਡ ਦੀਆਂ ਆਉਣ ਵਾਲੀਆਂ ਪੋਸਟਾਂ ਆਉਣਗੀਆਂ ਤਾਂ ਉਸ ਦੇ ਵਿੱਚ ਵੀ ਪਚਵੰਜਾ ਪਰਸੈਂਟ ਦੀ ਸ਼ਰਤ ਰੱਖੀ ਜਾਵੇਗੀ। ਤਾਂ ਹੁਣ ਇਹ ਜਿਹੜੇ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਆ ਚੁੱਕੀਆਂ ਨੇ, ਤਿੰਨ ਸੌ ਬੱਤੀ ਪੋਸਟਾਂ ਆਈਆਂ ਨੇ ਬੀ ਐਡ ਦੇ ਵਿੱਚ, ਜਿਹੜੇ ਜਿਹੜੇ ਸਪੈਸ਼ਲ ਟੀਚਰ ਭਰਤੀ ਕੀਤੇ ਜਾਣੇ ਨੇ। ਇਸ ਦਾ notification ਜਾਰੀ ਹੋ ਚੁੱਕਾ ਹੈ ਤੇ ਇੱਕੀ ਤਰੀਕ ਨੂੰ ਇਸ ਦਾ ਪੂਰਾ ਜਿਹੜਾ ਵੈਬਸਾਈਟ 'ਤੇ notification ਆ ਜਾਵੇਗਾ, ਉਸ ਦੇ 'ਚ ਪੂਰੀ ਐਲੀਜੀਬਿਲਟੀ ਆਵੇਗੀ ਤੇ ਕਿਵੇਂ ਕਿਵੇਂ ਕੌਣ ਕੌਣ ਅਪਲਾਈ ਕਰ ਸਕਦਾ, ਤੇ ਜਿਵੇਂ ਹੀ ਉਸ ਦੇ ਵਿੱਚ ਪੂਰਾ notification ਆਵੇਗਾ ਤਾਂ ਉਸ ਦੀ ਵੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਵੇਗੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਜਿਵੇਂ ਹੀ ਜਾਣਕਾਰੀ ਆਵੇਗੀ ਤਾਂ ਤੁਹਾਨੂੰ ਪੂਰੀ ਜਾਣਕਾਰੀ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰ ਆਈ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।